ਸਾਡੇ ਸਰੀਰ ਦੇ ਵਿੱਚ ਨਾੜੀਆਂ ਦਾ ਬਹੁਤ ਜ਼ਿਆਦਾ ਮਹੱਤਵ ਆ। ਨਾੜੀਆਂ ਸਾਡੇ ਸਰੀਰ ਦੇ ਉਹਨਾਂ ਸੂਖਮ ਬਰੀਕ ਰਸਤਿਆਂ ਨੂੰ ਕਿਹਾ ਗਿਆ ਜਿਸ ਤੋਂ ਪ੍ਰਾਣ ਊਰਜਾ ਸਾਡੇ ਪੂਰੇ ਸਰੀਰ ਦੇ ਵਿੱਚ ਚੱਲਦੀ ਆ ਤੇ ਕੰਮ ਕਰਦੀ ਆ। ਸਾਡੇ ਸਥੂਲ ਸਰੀਰ ਦੇ ਵਿੱਚ ਜਿਹੜੀ ਨਾੜੀਆਂ ਦੀ ਸੰਖਿਆ ਨਾ, ਉਹ ਲੱਖਾਂ ਦੇ ਵਿੱਚ ਦੱਸੀ ਗਈ ਹੈ। ਇਹਨਾਂ ਨਾੜੀਆਂ ਦਾ ਵੀ ਬਹੁਤ ਮਹੱਤਵ ਆ। ਇਹ ਸਾਡੇ ਸਰੀਰ ਦੇ ਵਿੱਚ ਪ੍ਰਾਣ ਊਰਜਾ, ਬ੍ਰਹਿਮੰਡੀ ਊਰਜਾ, ਵੀਰਯ ਊਰਜਾ ਜਾਂ ਫਿਰ ਕੁੰਡਲੀ ਜਾਗਰਣ ਸੂਖਮ ਊਰਜਾ ਦਾ ਸੰਚਾਰ ਕਰਦੀ ਆ। ਇਹਨਾਂ ਨਾੜੀਆਂ ਦਾ ਕੋਈ ਭੌਤਿਕ ਸਰੂਪ ਨਹੀਂ ਹੈਗਾ। ਹੁਣ ਜੇ ਆਪਾਂ ਇਹਨਾਂ ਨਾੜਾਂ ਨੂੰ ਸਰੀਰ ਨੂੰ ਕੱਟ ਵੱਢ ਕਰਕੇ ਲੱਭਣ ਦੀ ਕੋਸ਼ਿਸ਼ ਕਰੀਏ ਤਾਂ ਇਹ ਮਿਲਣੀਆਂ ਨਹੀਂ। ਜਦੋਂ ਆਪਾਂ ਆਪਣੇ ਸਪਾਈਨ ਦੀ MRI ਕਰਵਾਉਂਦੇ ਹਾਂ ਤਾਂ ਉਹਦੇ ਵਿੱਚ ਇੱਕ ਲਾਈਟ ਜਿਹੀ ਆਉਂਦੀ ਆ ਜੋ ਕਿ ਸੁਖਮਨਾ ਨਾੜ ਦੱਸੀ ਜਾਂਦੀ ਆ। ਹੁਣ 72,000 ਨਾੜੀਆਂ ਦੇ ਵਿੱਚ ਈੜਾ, ਪਿੰਗਲਾ ਤੇ ਸੁਖਮਨਾ, ਇਹਨਾਂ ਨੂੰ ਖਾਸ ਮੰਨਿਆ ਗਿਆ। ਈੜਾ ਜੋ ਹੈ ਉਹ ਆਪਾਂ ਜਿਹਨੂੰ ਚੰਦਰਮਾ ਕਹਿ ਦਿੰਦੇ ਆ, ਇਹ ਠੰਡੀ ਨਾੜ ਆ। ਦੂਜੇ ਪਾਸੇ ਪਿੰਗਲਾ ਨਾੜ, ਜਿਹਨੂੰ ਆਪਾਂ ਸੂਰੀਆ ਕਹਿ ਦਿੰਦੇ ਆ, ਸੂਰਜ ਕਹਿ ਦਿੰਦੇ ਆ, ਇਹਦਾ ਸੁਭਾਅ ਗਰਮ ਆ। ਤੇ ਤੀਸਰੀ ਨਾੜ ਜੋ ਸੂਖਮ ਹੈ ਉਹ ਹੈ ਸੁਖਮਨਾ ਨਾੜ, ਜਿੱਥੇ ਆਪਣਾ ਮੂਤਰ ਮਾਰਗ ਆ। ਇਹਦੇ ਆਸ-ਪਾਸ ਹੀ ਕਹਿੰਦੇ ਉਹ ਜੋ ਕੁੰਡਲੀ ਆ, ਉਹ ਕੁੰਡਲਨੀ ਸ਼ਕਤੀ ਰਹਿੰਦੀ ਆ ਜੋ ਬਾਕੀ ਨਾੜੀਆਂ ਨੂੰ ਜਨਮ ਦਿੰਦੀ ਆ। ਸਾਡੇ ਸਰੀਰ ਦੇ ਵਿੱਚ 14 ਅਜਿਹੀਆਂ ਨਾੜੀਆਂ ਜੋ 7 ਉੱਪਰ ਨੂੰ ਜਾਂਦੀਆਂ ਤੇ 7 ਥੱਲੇ ਨੂੰ ਜਾਂਦੀਆਂ। ਨਾੜੀਆਂ ਦਾ ਜੋ ਸੰਬੰਧ ਆ ਉਹ ਸਾਡੇ ਸਰੀਰ ਦੀਆਂ ਇੰਦਰੀਆਂ ਦੇ ਨਾਲ ਹੁੰਦਾ ਤੇ ਜੋ ਸਾਡੇ ਸਰੀਰ ਦੀਆਂ ਇੰਦਰੀਆਂ ਆ ਉਹ ਸਾਡੇ ਮਨ ਦੇ ਨਾਲ ਕਨੈਕਟ ਹੁੰਦੀਆਂ। ਸਾਡੇ ਮਨ ਦੇ ਹੁਕਮ ਦੇ ਅਨੁਸਾਰ ਜਾਂ ਮਨ ਦੇ ਵਿੱਚ ਆਏ ਵਿਚਾਰ ਦੇ ਅਨੁਸਾਰ ਹੀ ਸਾਡੇ ਸਰੀਰ ਦੀਆਂ ਇੰਦਰੀਆਂ ਕੰਮ ਕਰਦੀਆਂ। ਹੁਣ ਸਾਡੇ ਮਨ ਦੇ ਵਿੱਚ ਪੈਦਾ ਹੋਏ ਵਿਚਾਰ, ਇਹ ਵਿਚਾਰ ਹੀ ਸਾਡੇ ਪੂਰੇ ਸਰੀਰ ਨੂੰ ਪ੍ਰਭਾਵਿਤ ਕਰਦੇ ਆ। ਜੋ ਸਾਡੇ ਸਰੀਰ ਦੇ ਵਿੱਚ ਊਰਜਾ ਚੱਲਦੀ ਆ ਉਹ ਵੀ ਇਹਨਾਂ ਦੇ ਨਾਲ ਖਪਤ ਹੁੰਦੀ ਆ। ਹੁਣ ਜਿੱਦਾਂ ਆਪਾਂ ਆਪਣੇ ਕੰਨਾਂ ਤੋਂ ਕੋਈ ਸ਼ਬਦ ਸੁਣਦੇ ਆ, ਜੇ ਕੋਈ ਚੰਗਾ ਸ਼ਬਦ ਆ ਉਹ ਸਾਡੇ ਸਰੀਰ ਦੇ ਅੰਦਰ ਪ੍ਰਵੇਸ਼ ਕਰਦਾ ਆ ਕੰਨਾਂ ਦੇ ਰਾਹੀਂ। ਇਹਨਾਂ ਨਾੜਾਂ ਦੇ ਰਾਹੀਂ ਹੀ ਸਾਨੂੰ ਪਤਾ ਲੱਗਦਾ ਆ ਕਿ ਜੋ ਸ਼ਬਦ ਅਸੀਂ ਬਾਹਰੋਂ ਸੁਣਿਆ ਆ ਉਹ ਚੰਗਾ ਸੀ ਜਾਂ ਮਾੜਾ ਸੀ। ਜੇ ਚੰਗਾ ਹੋਵੇਗਾ ਤਾਂ ਇਹਨਾਂ ਨਾੜਾਂ ਦੇ ਰਾਹੀਂ ਹੀ ਆਪਾਂ ਇੰਪ੍ਰੈਸ਼ਨ ਦਿਖਾਵਾਂਗੇ, ਹੱਸ ਪਵਾਂਗੇ, ਖੁਸ਼ ਹੋਵਾਂਗੇ, ਖਿਲ ਜਾਵਾਂਗੇ। ਹੁਣ ਜੇ ਉਹੀ ਸ਼ਬਦ ਆਪਾਂ ਬਾਹਰੋਂ ਕੋਈ ਗੁੱਸੇ ਵਾਲਾ, ਕੋਈ ਚੋਟ ਵੱਜਣ ਵਾਲਾ ਕੀਤਾ ਤਾਂ ਇਹਨਾਂ ਨਾੜਾਂ ਦੇ ਰਾਹੀਂ ਹੀ ਆਪਾਂ ਦੂਸਰੇ ਬੰਦੇ ਨੂੰ ਦੱਸਾਂਗੇ ਕਿ ਸਾਨੂੰ ਗੁੱਸਾ ਆਇਆ ਆ। ਹੁਣ ਜਦ ਤੱਕ ਸਾਡੇ ਸਰੀਰ ਦੇ ਵਿੱਚ ਇਹ ਵਿਚਾਰਾਂ ਦਾ ਆਉਣਾ ਜਾਣਾ, ਆਵਾਜ਼ਾਂ ਦਾ ਆਉਣਾ ਜਾਣਾ, ਇਹ ਸਾਡੀ ਜੋ ਊਰਜਾ ਆ ਉਹਨੂੰ ਜਮ੍ਹਾਂ ਨਹੀਂ ਹੋਣ ਦਿੰਦਾ। ਸਾਡੇ ਅਕਾਊਂਟ ਦੇ ਵਿੱਚ ਜੋ ਧਨ ਆ ਉਹ ਜਮ੍ਹਾਂ ਨਹੀਂ ਹੋਣ ਦਿੰਦਾ। ਇੱਕ ਤਰ੍ਹਾਂ ਦਾ ਸਾਡੇ ਸਰੀਰ ਦੇ ਵਿੱਚ ਪ੍ਰੈਸ਼ਰ ਵੀ ਪਿਆ ਰਹਿੰਦਾ ਆ। ਹੁਣ ਯੋਗ ਸਾਧਨਾ ਕਰਨ ਵਾਲੇ ਉਹ ਕੀ ਕਹਿੰਦੇ ਆ? ਕਹਿੰਦੇ ਕੁੰਡਲਨੀ ਦੇ ਆਲੇ ਦੁਆਲੇ ਇਹ ਘੇਰੇ ਬਣੇ ਹੋਏ ਆ ਵਿਚਾਰਾਂ ਦੇ। ਜਦੋਂ ਕਹਿੰਦੇ ਤੁਸੀਂ ਆਪਣੇ ਵਿਚਾਰਾਂ ਨੂੰ ਰੋਕ ਲੈਂਦੇ ਆ ਤਾਂ ਇਹ ਕੁੰਡਲਨੀ ਹਲਕੀ ਹੋ ਕੇ ਇਹਦੀ ਜਿਹੜੀ ਊਰਜਾ ਆ ਨਾ, ਇਹ ਉੱਪਰ ਉੱਪਰ ਨੂੰ ਜਾਂਦੀ ਆ। ਜੋ ਸਿਰ ਵਾਲੇ ਚੱਕਰ ਆ ਨਾ, ਉਹਨਾਂ ਦੇ ਕੋਲ ਜਾ ਕੇ ਉੱਥੇ ਠਹਿਰ ਜਾਂਦੀ ਆ। ਬਾਕੀ ਹਜੇ ਕੁੰਡਲਨੀ ਇਹ ਕਹਿੰਦੇ ਸੁੱਤੀ ਹੋਈ ਆ, ਸੱਪ ਦੇ ਵਾਂਗ ਘੇਰਾ ਮਾਰ ਕੇ ਇਹ ਸੁੱਤੀ ਹੋਈ ਆ। ਜਦ ਤੱਕ ਮਨ ਵਿਚਾਰਾਂ ਦੇ ਵਿੱਚ ਆ, ਇਹ ਉੱਠਦੀ ਨਹੀਂ। ਜਿਨ੍ਹਾਂ ਦੇ ਮਨ ਦੇ ਫੁਰਨੇ ਘਟ ਜਾਂਦੇ ਆ, ਉਹ ਸਿਮਰਨ ਨਹੀਂ ਕਰਦੇ, ਧਿਆਨ ਹੀ ਕਰਦੇ ਆ, ਤਾਂ ਇਹ ਕੁੰਡਲਨੀ ਜਾਗਣੀ ਸ਼ੁਰੂ ਹੋ ਜਾਂਦੀ ਆ, ਐਕਟਿਵ ਹੋ ਜਾਂਦੀ ਆ। ਮਾਲਕ ਨੇ ਸਾਰੀਆਂ ਹੀ ਚੀਜ਼ਾਂ ਇੱਕ ਜਗ੍ਹਾ ਕਨੈਕਟ ਕੀਤੀਆਂ ਆ। ਈੜਾ, ਪਿੰਗਲਾ ਤੇ ਸੁਖਮਨਾ ਸਾਡੇ ਵਿਚਾਰਾਂ ਦੇ ਨਾਲ ਹੀ ਪ੍ਰਭਾਵਿਤ ਹੁੰਦੀਆਂ ਤੇ ਇਹਨਾਂ ਦੇ ਨਾਲ ਸਾਡਾ ਮਨ ਪ੍ਰਭਾਵਿਤ ਹੁੰਦਾ। ਵਾਹਿਗੁਰੂ ਗੁਰਮੰਤਰ ਦੀ ਵੱਜੀ ਚੋਟ ਨਾਭੀ ਤੇ, ਧਰਨ ਤੇ ਵੱਜੀ ਚੋਟ ਸੁਖਮਨਾ ਨਾੜ ਨੂੰ ਐਕਟਿਵ ਕਰਦੀ ਆ। ਜਦ ਤੱਕ ਆਪਾਂ ਵਿਚਾਰਾਂ ਦੇ ਵਿੱਚ ਆ, ਇਹ ਜੋ ਆਪਣੇ ਦੋ ਨਾਸਕਾਂ ਨੇ, ਇਹਨਾਂ ਦੇ ਵਿੱਚ ਜੋ ਸਵਾਸ ਜਾਂਦਾ ਆ, ਕਦੀ ਖੱਬੇ ਥਾਣੀ ਜਾਂਦਾ, ਕਦੀ ਸੱਜੇ ਥਾਣੀ ਜਾਂਦਾ। ਕਹਿਣ ਦਾ ਭਾਵ ਸਵਾਸਾਂ ਦਾ ਸੰਤੁਲਨ ਵਿਗੜਿਆ ਹੋਇਆ। ਜੇ ਸਿਮਰਨ ਕਰਦੇ ਕਰਦੇ ਸਾਡੇ ਸਵਾਸ ਹਲਕੇ ਤੇ ਗਹਿਰੇ ਨਹੀਂ ਹੋਏ ਤਾਂ ਇਸ ਦਾ ਮਤਲਬ ਕੀ ਹੈ ਕਿ ਅਸੀਂ ਸਿਮਰਨ ਸਹੀ ਤਰੀਕੇ ਦੇ ਨਾਲ ਨਹੀਂ ਕੀਤਾ। ਸਵਾਸ ਸਾਡੇ ਹਲਕੇ ਤੇ ਗਹਿਰੇ ਕੁਝ ਕੁ ਦਿਨਾਂ ਜਾਂ ਕੁਝ ਕੁ ਮਹੀਨਿਆਂ ਦੇ ਵਿੱਚ ਹੋਣੇ ਸ਼ੁਰੂ ਹੋ ਜਾਂਦੇ ਆ। ਜਦੋਂ ਸਵਾਸ ਹਲਕੇ ਤੇ ਗਹਿਰੇ ਹੋ ਗਏ, ਸਾਡੇ ਸਰੀਰ ਦੇ ਵਿੱਚ ਵੀ ਬਦਲਾਅ ਆਉਣਗੇ। ਹੁਣ ਸਿਮਰਨ ਕਰਦੇ ਹੋਏ ਆਪਾਂ ਇੱਧਰ ਹੀ ਧਿਆਨ ਨਹੀਂ ਦੇਣਾ ਕਿ ਜੋ ਸਵਾਸ ਗਿਆ ਆ, ਖੱਬੇ ਥਾਣੀ ਗਿਆ, ਸੱਜੇ ਥਾਣੀ ਗਿਆ। ਜਦ ਤੱਕ ਆਪਾਂ ਬੋਲ ਕੇ ਅਭਿਆਸ ਕਰਦੇ ਪਏ ਹਾਂ, ਧਿਆਨ ਵਾਹਿਗੁਰੂ ਗੁਰਮੰਤਰ 'ਚ ਹੀ ਰੱਖਣਾ, ਜੋ ਧੁਨ ਪ੍ਰਗਟ ਹੋ ਰਹੀ। ਇਹਦੀ ਧੁਨ ਨੂੰ ਆਪਾਂ ਫੜਦੇ ਹੋਏ ਅੰਤਰਗਤ ਜਾਵਾਂਗੇ ਨਾ, ਨਾਭੀ, ਨਾਭੀ ਤੋਂ ਉੱਪਰ ਤੱਕ, ਸਵਾਸਾਂ ਦਾ ਬੈਲੈਂਸ ਜੋ ਆ, ਸੰਤੁਲਨ ਆ, ਉਹ ਆਪਣੇ ਆਪ ਬਣ ਜਾਂਦਾ। ਈੜਾ ਤੇ ਪਿੰਗਲਾ ਇਹ ਬਰਾਬਰ ਹੋ ਜਾਂਦੀਆਂ। ਕਹਿਣ ਦਾ ਭਾਵ ਪੌਣ ਸਾਡੀ ਇੱਕੋ ਜਿਹੀ ਹੋ ਗਈ। ਕਈ ਜੀਵਾਂ ਦੀ ਜੋ ਈੜਾ ਨਾੜੀ ਆ, ਉਹ ਜ਼ਿਆਦਾ ਪ੍ਰਭਾਵਿਤ ਹੁੰਦੀ ਆ, ਉਹਨਾਂ ਦਾ ਸੁਭਾਅ ਵੱਖਰਾ ਹੁੰਦਾ। ਕਈਆਂ ਦੀ ਪਿੰਗਲਾ ਨਾੜੀ ਜ਼ਿਆਦਾ ਐਕਟਿਵ ਹੁੰਦੀ ਆ, ਉਹਨਾਂ ਦਾ ਸੁਭਾਅ ਦੂਜਿਆਂ ਨਾਲੋਂ ਉਲਟਾ ਹੁੰਦਾ। ਜੋ ਇਹਨੂੰ ਸਮ ਕਰਕੇ ਚੱਲਦੇ ਆ, ਉਹਨਾਂ ਦੇ ਵਿੱਚ ਦੋਵੇਂ ਗੁਣ ਹੁੰਦੇ ਆ। ਹੁਣ ਨਾਮ ਜਪਣ ਵਾਲਾ ਜੀਵ ਬਾਕੀ ਜੀਵਾਂ ਤੋਂ ਵੱਖ ਕਿਵੇਂ ਹੁੰਦਾ? ਉਹਦੇ ਮਨ ਦੇ ਵਿੱਚ ਅਜਿਹਾ ਬਲ ਪੈਦਾ ਹੁੰਦਾ ਕਿ ਬਾਹਰ ਸਾਡੇ ਕੋਈ ਵੀ ਕੰਡੀਸ਼ਨ ਬਣ ਜਾਵੇ, ਹਨੇਰੀ ਆਵੇ, ਝੱਖੜ ਆਵੇ, ਦੁੱਖ ਆਵੇ, ਸੁੱਖ ਆਵੇ, ਉਸ ਜੀਵ ਨੂੰ ਕੋਈ ਫਰਕ ਨਹੀਂ ਪੈ ਰਿਹਾ। ਹੁਣ ਉਸ ਜੀਵ ਨੇ ਕੀ ਕੀਤਾ ਕਿ ਨਾਮ ਦਾ ਸਹਾਰਾ ਲੈ ਲਿਆ। ਉਸ ਜੀਵ ਦੀ ਜੋ ਸੁਖਮਨਾ ਨਾੜ ਆ, ਉਹ ਐਕਟਿਵ ਰਹੇਗੀ। ਤਾਂ ਹੀ ਤਾਂ ਕਹਿੰਦੇ ਨਾਮੀ ਜੋ ਆ ਨਾ, ਨਾਮ ਜਪਣ ਵਾਲਾ ਜੀਵ ਆ, ਸਿਮਰਨ ਕਰਦਾ, ਅਭਿਆਸ ਕਰਦਾ ਆ, ਉਹਦੇ ਨਾਲ ਕੋਈ ਵੀ ਚੀਜ਼ ਆ ਕੇ ਚਿੰਬੜਦੀ ਨਹੀਂ ਹੈ। ਭੂਤਾਂ ਵਾਲੀ ਗੱਲ ਨਹੀਂ ਆਪਾਂ ਕਰਦੇ, ਵਿਚਾਰਾਂ ਦੀ ਹੀ ਗੱਲ ਕਰਦੇ ਆ। ਕੋਈ ਵਿਚਾਰ ਆ ਕੇ ਉਹਦੇ ਨਾਲ ਚੁੰਬੜਦਾ ਨਹੀਂ ਹੈ। ਉਹ ਵਿਚਾਰ ਉਹਨੇ ਸੁਣਿਆ ਤੇ ਇੱਕ ਪਾਸੇ ਕਰ ਦਿੱਤਾ, ਤੇ ਉਧਰ ਨਾਮ ਨਾ ਜਪਣ ਵਾਲਾ ਜੀਵ ਉਸ ਵਿਚਾਰ ਦੇ ਨਾਲ ਚਿਪਕ ਜਾਵੇਗਾ, ਕਿਉਂਕਿ ਉਹਦਾ ਸਰੀਰ ਦਾ ਕੋਈ ਸੰਤੁਲਨ ਹੈ ਨਹੀਂ। ਈੜਾ, ਪਿੰਗਲਾ, ਸੁਖਮਨਾ, ਇਹ ਸਾਰੀਆਂ ਹੀ ਡਿਸਟਰਬ ਹੋਈਆਂ ਨੇ, ਡਿਸਬੈਲੈਂਸ ਚੱਲਦਾ ਪਿਆ ਸਾਰਾ ਕੁਝ। ਜਦੋਂ ਆਪਾਂ ਸਿਮਰਨ ਦਾ ਅਭਿਆਸ ਕਰਦੇ ਹਾਂ, ਸਿਰਫ ਸਿਮਰਨ ਦੀ ਗੱਲ ਕਰਦੇ ਹਾਂ ਕਿ ਜਦੋਂ ਆਪਾਂ ਸਿਮਰਨ ਕਰਦੇ ਹਾਂ, waheguru ਗੁਰਮੰਤਰ ਆਪਾਂ ਜਦੋਂ ਜਪਦੇ ਹਾਂ, ਤਾਂ ਸੁਖਮਨਾ ਨਾੜ ਦੇ ਵਿੱਚ ਊਰਜਾ ਪ੍ਰਵੇਸ਼ ਹੋਣੀ ਸ਼ੁਰੂ ਹੋ ਜਾਂਦੀ ਆ, ਪੌਣ ਜਾਂਦੀ ਆ। ਇਹ ਸਭ ਕੁਝ ਉਦੋਂ ਹੁੰਦਾ ਜਦੋਂ ਵਾਹੇ ਦੀ ਚੋਟ ਜਾ ਕੇ ਨਾਭੀ ਤੇ ਵੱਜਦੀ ਆ। ਬਾਕੀ waheguru ਕੁੰਡਲਨੀ ਨੂੰ ਲੈ ਕੇ ਚੈਨਲ ਦੇ ਉੱਤੇ ਕਈ ਸਵਾਲ ਆ ਜਾਂਦੇ ਆ ਕਿ ਸਾਡੀ ਕੁੰਡਲੀ ਜਾਗਰਣ ਹੋ ਗਈ। ਅੱਗੇ ਵੀ ਆਪਾਂ ਵਿਚਾਰ ਕੀਤੀ ਕਿ ਜਦੋਂ ਕਿਤੇ ਅਜਿਹੀ ਕੰਡੀਸ਼ਨ ਬਣ ਜਾਵੇ ਤਾਂ ਗੁਰਮੁਖਾਂ ਦੀ ਜਾ ਕੇ ਸੰਗਤ ਕਰੋ। ਗੁਰਮੁਖਾਂ ਦੇ ਕੋਲ ਇਹਨਾਂ ਦਾ ਹੱਲ ਹੈ। ਸਿਮਰਨ ਕਰਦੇ ਹੋਏ, ਧਿਆਨ ਕਰਦੇ ਹੋਏ ਕੋਈ ਵੀ ਅਵਸਥਾ ਬਣੇ, ਕੋਈ ਵੀ, ਚਾਹੇ ਚੰਗੀ ਹੈ ਚਾਹੇ ਮਾੜੀ ਆ, ਉਸ ਸਮੇਂ ਆਪਣਾ ਸਾਰਾ ਕੁਝ ਤੁਸੀਂ ਰੋਕ ਕੇ ਤਾਂ ਗੁਰਮੁਖਾਂ ਦੀ ਸੰਗਤ ਕਰੋ, ਉਹਨਾਂ ਦੇ ਨਾਲ ਜਾ ਕੇ ਪਹਿਲਾਂ ਵਿਚਾਰ ਕਰੋ, ਫਿਰ ਗੁਰਮੁਖ ਜੋ ਆਦੇਸ਼ ਕਰਨਗੇ ਉਹਨਾਂ ਦੇ ਅਕੋਰਡਿੰਗ ਚੱਲਣਾ ਚਾਹੀਦਾ। ਗੁਰਮੁਖ ਸਾਡੇ ਜੀਵਨ ਦੇ ਵਿੱਚ ਇੱਕ ਟੀਚਰ ਦਾ ਕੰਮ ਕਰਦੇ ਆ ਤੇ ਟੀਚਰ ਦਾ ਕੰਮ ਹੁੰਦਾ ਆ ਆਪਣੇ ਬੱਚੇ ਨੂੰ ਸਮਝਾਉਣਾ ਤੇ ਅੱਗੇ ਤੋਰਨਾ, ਕਿਸੇ ਚੀਜ਼ ਦੇ ਕਾਬਲ ਬਣਾਉਣਾ। ਹੁਣ ਆਪਾਂ ਬਾਣੀ ਨੂੰ ਪੜ੍ਹ ਕੇ ਉਹ ਕਾਰਜ ਕਰਨਾ ਤਾਂ ਸ਼ੁਰੂ ਕਰ ਦਿੱਤਾ, ਪਰ ਹੁਣ ਜਦੋਂ ਸਾਡੀ ਕੋਈ ਨਾ ਕੋਈ ਅਵਸਥਾ ਚੰਗੀ ਮਾੜੀ ਬਣਦੀ ਆ, ਸਾਡੇ ਸਵਾਲ ਖੜ੍ਹਦੇ ਆ, ਉਹ ਤਾਂ ਸਾਨੂੰ ਕਿਸੇ ਫਿਜ਼ੀਕਲੀ ਟੀਚਰ ਦੇ ਕੋਲ ਜਾ ਕੇ ਹੀ ਪਤਾ ਲੱਗਣਗੇ ਕਿ ਇੱਥੋਂ ਆਪਾਂ ਕਿਵੇਂ ਚੱਲਣਾ ਆ, ਕਿਹੜਾ ਮੋੜ ਕੱਟਣਾ ਆ, ਕਿੱਥੇ ਜਾ ਕੇ ਮਨ ਦਾ ਆਸਣ ਲਗਵਾਉਣਾ ਆ, ਕਿਵੇਂ ਅਸੀਂ ਸਹਿਜ ਦੇ ਵਿੱਚ ਵਿਚਰਨਾ ਆ। ਇਹ ਸਾਡੇ ਸਰੀਰ ਦਾ ਗਿਆਨ ਹੈ, ਈੜਾ, ਪਿੰਗਲਾ ਤੇ ਸੁਖਮਨਾ। ਕਈ ਇਹਨੂੰ ਯੋਗ ਸਾਧਨਾ ਦੇ ਨਾਲ ਸੈੱਟ ਕਰਦੇ ਆ, ਆਪਾਂ waheguru ਗੁਰਮੰਤਰ ਦੇ ਨਾਲ ਹੀ ਇਹਨੂੰ ਬੈਲੈਂਸ ਦੇ ਵਿੱਚ ਕਰ ਸਕਦੇ ਹਾਂ। ਹੋਰ ਕੁਝ ਵੀ ਕਰਨ ਦੀ ਲੋੜ ਨਹੀਂ ਹੈ। ਮਹਾਰਾਜ ਕਹਿੰਦੇ ਹੋਰ ਕੁਝ ਨਾ ਕਰੋ, ਬਸ ਤੁਸੀਂ ਕਹਿੰਦੇ ਸਿਮਰਨ ਕਰੋ, ਨਾਮ ਜਪੋ। ਸਾਡੇ ਜੀਵਨ ਦੇ ਵਿੱਚ ਵੀ ਜਿੰਨੇ ਮੋੜ ਘੇੜੇ ਆ, ਉਹ ਵੀ ਕਹਿੰਦੇ ਸਿੱਧੇ ਹੋ ਜੂਗੇ। ਜਿਹੜੇ ਸਰੀਰ ਦੇ ਵਿੱਚ ਮੋੜ ਘੇੜੇ ਆ, ਉਹ ਵੀ ਕਹਿੰਦੇ ਆਪਣੇ ਆਪ ਸਿੱਧੇ ਹੋ ਜਾਣੇ। ਇਹਦੇ ਬਾਰੇ ਮਹਾਰਾਜ ਬਾਣੀ ਦੇ ਵਿੱਚ ਆਪਾਂ ਨੂੰ ਕੀ ਕਹਿੰਦੇ ਆ? ਕਹਿੰਦੇ ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਕਹਿੰਦੇ ਬਸ ਇੱਕ ਉਹ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿਓ। ਜੇ ਤੁਸੀਂ ਸੋਚੋਗੇ ਕਿ ਨਾਮ ਜਪਣਾ ਛੱਡ ਕੇ ਆਪਾਂ ਹੋਰ ਕੁਝ ਕਰ ਲੈਂਦੇ ਆ ਅਧਿਆਤਮਿਕ ਤਰੱਕੀ ਲਈ, ਕਹਿੰਦੇ ਉਹ ਨਿਰਾਫਲ ਆ, ਵਿਅਰਥ ਆ। ਕਹਿੰਦੇ ਸਮਾਂ ਗਵਾਓਗੇ, ਸਵਾਸ ਗਵਾਓਗੇ। ਇਹ ਤੋਂ ਚੰਗਾ ਕਹਿੰਦੇ ਕੀ ਹੈ? ਜਪੋ ਤਾਂ ਇੱਕੋ ਨਾਮਾ।
ਇੱਕ ਨਾਮ ਦਾ ਸਹਾਰਾ ਲੈ ਕੇ ਇੱਕ ਨਾਮ ਦੇ ਨਾਲ ਆਪਾਂ ਕਨੈਕਟ ਹੋ ਜਾਣਾ। ਜਦੋਂ ਸਾਡੇ ਸਰੀਰ ਦੇ ਵਿੱਚ ਸਾਰੀਆਂ ਚੀਜ਼ਾਂ ਐਕਟਿਵ ਹੋਣੀਆਂ ਸ਼ੁਰੂ ਹੋ ਜਾਂਦੀਆਂ ਨਾ, ਤਾਂ ਜੀਵ ਨੂੰ ਅੰਮ੍ਰਿਤ ਰਸ ਆਉਣਾ ਸ਼ੁਰੂ ਹੋ ਜਾਂਦਾ, ਇੱਕ ਰਸ ਬਣਦਾ ਆ। ਇੰਨਾ ਵਧੀਆ ਉਹ ਰਸ ਬਣਦਾ ਹੈ ਨਾ ਕਿ ਸਿਮਰਨ ਛੱਡਣ ਨੂੰ ਮਨ ਨਹੀਂ ਕਰਦਾ। waheguru, ਜਦੋਂ ਗੁਰੂ ਬੋਲਣਾ ਤਾਂ ਉਦੋਂ ਆਨੰਦ ਹੀ ਆਨੰਦ ਆ ਜਾਂਦਾ। ਮਹਾਰਾਜ ਕੀ ਕਹਿੰਦੇ? ਰਸਨਾ ਨਾਮ ਜਪੋ, ਕਹਿੰਦੇ ਆਪਣੀ ਰਸਨਾ ਤੋਂ ਨਾਮ ਜਪੋ। ਤਥ ਮਥੀਐ, ਕਹਿੰਦੇ ਜਦੋਂ ਆਪਾਂ ਦੁੱਧ ਨਹੀਂ ਰਿੜਕਦੇ ਹੈਗੇ, ਦੁੱਧ ਰਿੜਕਣ ਤੋਂ ਬਾਅਦ ਆਪਾਂ ਨੂੰ ਦੇਖੋ ਕਿੰਨਾ ਮੱਖਣ ਵੀ ਪ੍ਰਾਪਤ ਹੁੰਦਾ ਹੈ, ਫਿਰ ਮੱਖਣ ਤੋਂ ਆਪਾਂ ਘੀ ਬਣਾ ਲੈਂਦੇ ਹਾਂ, ਹੈ ਨਾ, ਆਨੰਦ ਹੀ ਆਨੰਦ ਆ ਜਾਂਦਾ। ਮੱਖਣ ਖਾ ਕੇ ਵੀ ਆਨੰਦ ਆਉਂਦਾ, ਫਿਰ ਲੱਸੀ ਵੀ ਆਪਾਂ ਨੂੰ ਦੇਖੋ ਮਿਲ ਜਾਂਦੀ ਹੈ, ਘਿਓ ਵੀ ਮਿਲ ਜਾਂਦਾ, ਦੇਸੀ ਘਿਓ ਕਿੰਨਾ ਮਹਿੰਗਾ ਆ, ਮਹਿੰਗੀ ਚੀਜ਼ ਮਿਲਦੀ ਨਾ। ਕਹਿੰਦੇ ਇਨ ਬਿਧ ਅੰਮ੍ਰਿਤ ਪਾਵੋ, ਕਹਿੰਦੇ ਰਸਨਾ ਦੇ ਨਾਲ ਤੁਸੀਂ ਨਾਮ ਜਪੋ, ਇਹ ਬਾਰ-ਬਾਰ ਇਹਨੂੰ ਚਲਾਓ, waheguru waheguru waheguru, ਇਨ ਵਿਧ ਅੰਮ੍ਰਿਤ ਪਾਵੋ। ਕਹਿੰਦੇ ਇਸ ਤਰੀਕੇ ਦੇ ਨਾਲ ਫਿਰ ਤੁਸੀਂ ਅੰਮ੍ਰਿਤ ਪਾ ਸਕਦੇ ਆ। ਜਦੋਂ ਵੀ ਸਿਮਰਨ ਕਰਨਾ, ਇਕਾਂਤ ਵਿੱਚ ਬੈਠ ਕੇ ਬੜੇ ਹੀ ਰਸ ਆਨੰਦ ਦੇ ਨਾਲ ਮਾਲਕ ਨੂੰ ਆਪਣੇ ਨਾਲ ਜਾਣ ਕੇ ਕਿ ਉਹ ਮੈਨੂੰ ਵੇਖ ਰਹੇ ਆ, ਬਸ ਉਹਨਾਂ ਦਾ ਆਪਾਂ ਸਿਮਰਨ ਕਰਨਾ ਹੈ। ਜੇ ਆਪਾਂ ਇਹ ਮੰਨ ਲਿਆ ਕਿ ਉਹ ਮੇਰੇ ਨਾਲ ਆ, ਬਸ ਫਿਰ ਉਹੀ ਰਹਿਣਗੇ। ਲੰਬੇ ਗਹਿਰਾਈ ਦੇ ਨਾਲ waheguru waheguru. ਫਿਰ ਵਿਚਾਰ ਕਿਉਂ ਨਹੀਂ ਹਟਦੇ? ਫਿਰ ਤਾਂ ਵਿਚਾਰ ਇੱਕ ਪਾਸੇ ਹੋ ਜਾਂਦੇ, ਮਨ ਇੱਕ ਪਾਸੇ ਹੋ ਜਾਂਦਾ, ਮਨ ਨੂੰ ਅੰਮ੍ਰਿਤ ਰਸ ਮਿਲ ਜਾਂਦਾ। ਜਿਨ੍ਹਾਂ ਚੀਜ਼ਾਂ ਦੇ ਮਗਰ ਅਸੀਂ ਭੱਜੇ ਫਿਰਦੇ ਹਾਂ, ਉਹ ਚੀਜ਼ਾਂ ਆਪਣੇ ਆਪ ਹੋ ਜਾਂਦੀਆਂ। ਕੁੰਡਲੀ ਜਾਗਰਣ ਮਗਰ ਦੁਨੀਆ ਪਾਗਲ ਹੋਈ ਪਈ ਆ, ਕਿਉਂਕਿ ਕਹਿੰਦੇ ਆ ਨਾ ਵੀ ਜਦੋਂ ਕੁੰਡਲੀ ਜਾਗਰਣ ਹੋ ਜਾਂਦੀ ਆ, ਸਾਡਾ ਸਰੀਰ ਵੀ ਸਵਸਥ ਹੋ ਜਾਂਦਾ, ਸਾਡੇ ਕੋਲ ਕੁਝ ਅਜਿਹੀਆਂ ਸ਼ਕਤੀਆਂ ਆ ਜਾਂਦੀਆਂ ਜਿਹਨੂੰ ਆਪਾਂ ਮੈਨੀਫੈਸਟੇਸ਼ਨ ਕਹਿੰਦੇ ਆ। ਅਲੱਗ ਕੁਝ ਕਰਨ ਦੀ ਲੋੜ ਨਹੀਂ ਹੈ, ਨਾਮ ਜਪਣ ਦੇ ਨਾਲ ਹੀ ਸਰਬ ਇੱਛਾਵਾਂ ਦੀ ਪੂਰਤੀ ਹੁੰਦੀ ਆ। ਇੱਛਾਵਾਂ ਵੀ ਉਹ ਜੋ ਅਧਿਆਤਮਿਕ ਰਸਤੇ ਦੇ ਉੱਤੇ ਤਰੱਕੀ ਕਰਨ। ਦੂਜੀਆਂ ਇੱਛਾਵਾਂ ਮੰਗਦੇ ਮੰਗਦੇ ਅਸੀਂ ਇੱਕ ਤਾਂ ਜੂਨਾਂ ਦੇ ਵਿੱਚ ਭਟਕ ਰਹੇ ਹਾਂ, ਫਿਰ ਅਸੀਂ ਦੁੱਖ ਤੇ ਸੁੱਖ ਵਿੱਚ ਹਾਂ। ਦੁੱਖਾਂ ਦੀ ਸਾਡੇ ਉੱਤੇ ਪੰਡ ਆ, ਹਜੇ ਸਾਨੂੰ ਦਿਖਾਈ ਨਹੀਂ ਦਿੱਤੀ। ਜਦੋਂ ਆਪਾਂ ਬਜ਼ੁਰਗ ਹੋ ਜਾਣਾ ਫਿਰ ਸਾਨੂੰ ਮਹਿਸੂਸ ਹੋਣਾ ਇਹ ਕੀ ਹੋ ਗਿਆ, ਇਹ ਕੀ ਅਸੀਂ ਮੰਗਦੇ ਰਹਿ ਗਏ ਸਾਰੀ ਉਮਰ। ਮਾਲਕ ਜਿਸ ਤੇ ਕਿਰਪਾ ਕਰਨ, ਉਹ ਕੋਈ ਵੀ ਉਮਰ ਹੋ ਸਕਦੀ ਆ। ਇੱਕ ਲਾਸਟ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਆਪਾਂ ਧਿਆਨ ਬਾਰੇ ਵਿਚਾਰ ਕੀਤੀ ਸੀ। ਥੱਲੇ ਆਪਾਂ ਲਿਖਿਆ ਸੀ ਕਿ ਬੱਚੇ ਨਾ ਦੇਖਣ। ਕਿਸੇ ਵੀਰ ਨੇ ਜਾਂ ਭੈਣ ਨੇ ਕਮੈਂਟ ਕੀਤਾ ਕਿ ਬੱਚੇ ਕਿਉਂ ਨਾ ਦੇਖਣ। ਵਾਹਿਗੁਰੂ ਦੇਖੋ, ਇਹ ਧਿਆਨ ਦਾ ਖੇਡ ਆ। ਇਹ ਸਿਮਰਨ ਕਰਦੇ ਕਰਦੇ ਸਾਡੇ ਸਰੀਰ ਦੇ ਵਿੱਚ ਕੁਝ ਬਦਲਾਵ ਆਉਂਦੇ ਆ। ਜੇ ਇਸ ਬਦਲਾਵ ਨੂੰ ਦੇਖ ਕੇ ਅਧਿਆਤਮਿਕ ਪਾਸੇ ਜਿਹੜੇ ਮਾਂ-ਬਾਪ ਨਹੀਂ ਤੁਰੇ, ਸੰਸਾਰਿਕ ਮਾਂ-ਬਾਪ ਆ, ਪੂਰੇ ਫੈਸ਼ਨ ਦੇ ਨਾਲ ਜੁੜੇ ਹੋਏ ਆ, ਆਪਾਂ ਪਾਠ ਨੂੰ ਸਿਰਫ ਪੜ੍ਹਨ ਤੱਕਰ ਹੀ ਸੀਮਿਤ ਰੱਖਿਆ, ਉਹਨਾਂ ਨੇ ਕੀ ਕਰਨਾ, ਉਹਨਾਂ ਨੇ ਦੇਖ ਕੇ ਡਾਕਟਰਾਂ ਦੇ ਕੋਲ ਲੈ ਜਾਣਾ ਕਿ ਸਾਡੇ ਬੱਚੇ ਨੂੰ ਹੋ ਕੀ ਗਿਆ, ਇਹ ਬੋਲਦਾ ਕਿਉਂ ਨਹੀਂ, ਇਹ ਚੁੱਪ-ਚੁੱਪ ਰਹਿੰਦਾ ਆ।
ਇਹ ਅੱਖਾਂ ਬੰਦ ਕਰਕੇ ਬੈਠਾ ਰਹਿੰਦਾ ਆ। ਬਾਕੀ ਧਿਆਨ ਦੇ ਵਿੱਚ ਦੇਖੋ ਵਾਹਿਗੁਰੂ, ਕਾਲ ਕਈ ਤਰੀਕਿਆਂ ਦੇ ਨਾਲ ਡਰਾਉਂਦਾ ਆ ਤੇ ਉਹ ਬੱਚੇ ਡਰ ਵੀ ਜਾਂਦੇ ਆ। ਜੇ ਤਾਂ ਸਾਡੀ ਪ੍ਰੋਪਰ ਸੰਗਤ ਹੈਗੀ ਆ ਗੁਰਮੁਖਾਂ ਦੇ ਨਾਲ, ਫੇਰ ਤਾਂ ਕੋਈ ਪ੍ਰੋਬਲਮ ਨਹੀਂ ਹੈ। ਹੁਣ YouTube ਇੱਕ ਇੱਦਾਂ ਦਾ ਪਲੇਟਫਾਰਮ ਆ ਕਿ ਆਪਾਂ ਸੰਗਤ ਤਾਂ ਕਰਦੇ ਨਹੀਂ ਹੈ, ਘਰੇ ਬੈਠੇ ਆਪਾਂ ਵੀਡੀਓ ਵੇਖੀ ਜਾਂਦੇ ਆ ਤੇ ਆਡੀਓ ਦੇ ਵਿੱਚ ਆਪਾਂ ਕੀ ਕੁਝ ਸਮਝਾ ਸਕਦੇ ਹਾਂ। ਸਾਹਮਣੇ ਕੋਈ ਫਿਜ਼ੀਕਲੀ ਟੀਚਰ ਆਪਣਾ ਬੈਠਾ ਆ, ਕੋਈ ਸਮਝਾ ਰਿਹਾ, ਗੁਰਮੁਖ ਸੰਗਤ ਕਰਾ ਰਿਹਾ ਆ, ਉਹ ਆਪਾਂ ਨੂੰ ਸਮਝਾ ਰਿਹਾ ਤੇ ਆਪਾਂ ਨੂੰ ਜੇ ਕੋਈ ਗੱਲ ਨਹੀਂ ਸਮਝ ਲੱਗੀ ਤਾਂ ਆਪਾਂ ਇੱਕ ਟੀਚਰ ਤੇ ਇੱਕ ਸਟੂਡੈਂਟ ਦੀ ਤਰ੍ਹਾਂ ਇੱਕ ਦੂਜੇ ਦੇ ਨਾਲ ਵਾਰਤਾਲਾਪ ਕਰਕੇ ਉਹ ਕਲੀਅਰ ਕਰ ਸਕਦੇ ਹਾਂ। ਪਰ ਵੀਡੀਓ ਦੇ ਵਿੱਚ ਕੀ ਹੁੰਦਾ ਕਿ ਆਪਾਂ ਜਦੋਂ ਘਰੇ ਬੈਠ ਕੇ ਵੀਡੀਓ ਸੁਣਦੇ ਹਾਂ ਤੇ ਸਾਨੂੰ ਪੁੱਛਣ ਦਾ ਮੌਕਾ ਨਹੀਂ ਮਿਲਦਾ। ਜੋ ਆਪਾਂ ਸੁਣੀ ਜਾਂਦੇ ਹਾਂ, ਸਾਡਾ ਮਨ ਕੈਚ ਕਰੀ ਜਾਂਦਾ। ਜੇ ਸਾਡਾ ਮਨ ਧਿਆਨ 'ਚ ਆ ਤਾਂ ਉਹਨੇ ਬੜੀ ਜਲਦੀ ਉਹ ਚੀਜ਼ ਨੂੰ ਕੈਚ ਕਰਨਾ। ਹੁਣ ਬੱਚਿਆਂ ਦੇ ਫੁਰਨੇ ਘੱਟ ਹੁੰਦੇ ਆ, ਮਨ ਨਿਰਮਲ ਹੁੰਦਾ ਆ, ਇੰਨੇ ਵਿਚਾਰਾਂ ਦਾ ਉਹਦੇ ਵਿੱਚ ਮੈਲ ਨਹੀਂ ਹੁੰਦੀ। ਥੋੜ੍ਹਾ ਜਿਹਾ ਸਿਮਰਨ ਕੀਤਾ ਤੇ ਖੇਡ ਬਣ ਸਕਦੀ ਹੈ। ਇਸ ਕਰਕੇ ਉਸ ਵੀਡੀਓ ਵਿੱਚ ਆਪਾਂ ਥੱਲੇ ਲਿਖਿਆ ਸੀ ਕਿ ਬੱਚੇ ਨਾ ਦੇਖਣ। ਬਾਕੀ ਵਾਹਿਗੁਰੂ ਦੇਖੋ, ਜਿਸ ਮਾਲਕ ਨੇ ਨਾਮ ਜਪਾਉਣਾ ਹੈ ਨਾ, ਉਹ ਬੱਚਾ ਵੀ ਹੋ ਸਕਦਾ, ਬਜ਼ੁਰਗ ਵੀ ਹੋ ਸਕਦਾ। ਇਹ ਮਾਲਕ ਦੀ ਖੇਡ ਹੈ, ਮਾਲਕ ਹੀ ਜਾਣਦੇ ਨੇ।